ਲੋਕ ਸਭਾ ਚੋਣਾਂ ਨੂੰ ਲੈ ਕੇ ਐਲਾਨ ਹੋਇਆ ਤੇ ਉੱਥੇ ਹੀ ਸਿਆਸਤਦਾਨਾਂ ਨੂੰ ਕਈ ਲੋਕ ਵਿਰੋਧ ਵੀ ਕਰ ਰਹੇ ਨੇ ਤੇ ਜਿਸ ਦੇ ਦੌਰਾਨ ਪਲਵਿੰਦਰ ਝੋਟਾ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੁੱਦਾ ਜਿਹੜਾ ਕਿ ਗਰਮ ਚੱਲ ਰਿਹਾ ਉਹ ਹੈ ਨਸ਼ਿਆਂ ਦਾ ਮੁੱਦਾ ਤੇ ਜਿਸ ਦੇ ਦੌਰਾਨ ਇੱਕ ਵਾਰ ਫਿਰ ਤੋਂ ਪਲਵਿੰਦਰ ਝੋਟਾ ਨੇ ਸਰਕਾਰਾਂ ਦੇ ਉੱਤੇ ਇਸ ਮਾਮਲੇ ਦੇ ਵਿੱਚ ਪਲਟਵਾਰ ਕੀਤਾ ਤੇ ਜਿਸ ਦੇ ਦੌਰਾਨ ਉਹਨਾਂ ਨੇ ਨੌਜਵਾਨਾਂ ਨੇ ਇੱਕ ਵੱਡੀ ਅਪੀਲ ਕੀਤੀ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਰਕਾਰਾਂ ਨੇ ਵਾਅਦੇ ਕੀਤੇ ਸੀ ਕਿ ਨਸ਼ਾ ਖਤਮ ਹੋ ਜਾਊਗਾ ਵਰ ਨਸ਼ਾ ਜਿਹੜਾ ਕਿ ਦਿਨੋ ਦਿਨ ਵਧਦਾ ਜਾ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਸਿਆਸਤਦਾਨਾਂ ਦੇ ਉੱਤੇ ਫਰ ਤੋਂ ਜਿਹੜੇ ਸਵਾਲ ਚੱਕੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਨੇ ਆ ਪੁਲਵਿੰਦਰ ਝੋਟਾ ਦਾ ਹੋਰ ਕੀ ਕਹਿਣਾ ਹੈ ਵੀ ਆਪਾਂ ਧਰਨਾ ਲੱਗਿਆ ਸੀ ਆ ਥੋੜੇ ਦਿਨਾਂ ਹੋਣ ਜਿੱਦੇ ਮੇਰੇ ਤੇ ਪਹਿਲਾ ਪਰਚਾ ਪਾਇਆ ਸੀ ਝੂਠਾ ਉਹ ਸਾਹਮਣੇ ਵੀ ਆ ਜਾਊਗਾ ਉਹ ਦਿਨ ਤੋਂ ਉਹ ਦਿਨ ਵੀ ਆ ਜਾਊਗਾ ਸਾਲ ਹੋ ਗਿਆ ਸਾਲ ਲੜਦਿਆਂ ਲੜਦਿਆਂ ਪਹਿਲਾਂ 13 ਜੀ ਹਮਲਾ ਜਾਂ ਮਾਰਿਆ ਲੋਕਾਂ ਨੇ ਬੜੇ ਲੋਕ ਜਾਗਰੂ ਕੋਈ ਲੜੇ ਹੋਏ ਇਕੱਠੇ ਹੋ ਗਏ ਉਸ ਤੋਂ ਬਾਅਦ ਕੁਝ ਲੋਕ ਕੋਈ ਆਪ ਦਾ ਉਹਦੇ ਮਾਰਾ ਕਿਵੇਂ ਮਾਰਾ ਕਿਵੇਂ ਕੋਈ ਕਿਵੇਂ ਕੋਈ ਗਾਇਲ ਲੀਡਰ ਜਮਕਾਉਣ ਦਾ ਮਾਰਾ ਲਾ ਲੋ ਕੋਈ ਆਪ ਦੇ ਕਿਸੇ ਨਿੱਜੀ ਮੰਤਰ ਦਾ ਮਾਰਾ ਲਾ ਲੋ ਕੋਈ ਫੇਸਬੁੱਕ ਤੇ ਪੇਜ ਲਾਉਣ ਦਾ ਮਾਰਾ ਲਾ ਲੋ ਕਿਵੇਂ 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 ਲੋਕ ਗੁਰਦੇ ਗਏ ਤੇ ਜਿਵੇਂ ਤੁਸੀਂ ਸਾਹਮਣੇ ਨੂੰ ਬਰਸਾਤੀ ਡੱਡੂ ਵੀ ਪੈਂਦੇ ਤੋਂ ਬਰਸਾਤੀ ਡੱਡੂ ਨਿਕਲਦੇ ਹੁੰਦੇ ਨੇ ਬਟ ਯਾਰ ਉਸ ਤੋਂ ਬਾਅਦ ਲੋਕਾਂ ਨੇ ਭਲਾਤਾ ਫੇਰ ਮਾ ਜੀ ਆਪਾਂ ਲੜੀ ਜਾਂਦੇ ਆ ਸਾਲ ਹੋ ਗਿਆ ਪਾਣੀ ਹਟੇ ਆਪਣੀ ਟੀਮ ਸਾਰੀ ਐ ਉਮੀ ਨੜੀ ਜਾਂਦੀ ਐ ਨਹੀਂ ਹਟੀ ਬੱਕ ਬੱਕ ਸ਼ਹਿਰਾਂ ਚ ਵੀ ਲੜੀ ਜਾਂਦੇ ਆ ਬਹੁਤ ਵਿੱਕੀ ਤੇ ਵਧੀਆ ਵਿੱਕੀ ਵੀਰੇ ਵਧੀਆ ਆਪਾਂ ਲਾਈਵ ਸੁਣਨਾ ਫਿਰ ਗੱਲਬਾਤ ਕਰਦੇ ਆਪਾਂ ਵਿੱਕੀ ਤੂੰ ਸੁਣਾ ਕੇ ਮੈਂ ਸ਼ੇਅਰ ਕਰਦੇ ਆ ਠੀਕ ਆ ਤੂੰ ਤੇ ਮੇਰਾ ਰਿਦਮ ਟੁੱਟ ਜਾਂਦਾ ਫਿਰ ਮੈਂ ਕਿਹੜਾ ਕੁਝ ਲਿਖਦਾ ਹੁੰਦਾ ਹਨਾ ਮੈਂ ਉਸਕ ਗੱਲਾਂ ਨੇ ਉਹ ਆਪਾਂ ਪਿੰਡਾਂ ਚ ਵੀ ਬੜਾ ਕੰਮ ਚੱਲਿਆ ਬੜਾ ਕੁਝ ਹੋਇਆ ਬੜਾ ਆਪਾਂ ਲੜੇ ਨਸ਼ੇ ਖਿਲਾਫ ਲੜੇ ਮੈਂ ਵੀ ਲੜਦਾ ਰਿਹਾ ਸੂਡੇ ਸਾਹਮਣੇ ਦੁਕਾਨਾਂ ਤੇ ਜਾਂਦਾ ਆ ਦੁਕਾਨਾਂ ਬੰਦ ਕਰਾਉਂਦਾ ਰਿਹਾ ਚਿੱਟਿਆਂ ਨਾਲ ਲੜਦਾ ਰਿਹਾ ਮੇਰੇ ਨਾਲ ਬੜਾ ਕਦੇ ਪੁਲਿਸ ਨੇ ਪਰਚਾ ਪਾਵਾ ਕਦੇ ਕਦੇ ਇੱਟਾਂ ਮਾਰਤੀਆਂ ਕਦੇ ਕੋਈ ਮਾਰਨ ਦੀਆਂ ਸਕੀਮਾਂ ਲਾਉਣ ਲੱਗ ਗਿਆ ਕਦੇ ਕੋਈ ਕੁਝ ਕਰਨ ਲੱਗ ਗਿਆ ਗੱਲ ਕਰ ਜਾ ਨਸ਼ਾ ਬੰਦ ਨਹੀਂ ਹੋਇਆ ਸ਼ੇਅਰ ਕਰ ਦੇ ਯਾਰ ਬੰਦੇ ਜੁੜ ਜਾਣ ਹੋਰ ਤਾਂ ਹੁਣ ਕੀ ਕਹੀਏ ਇਹ ਨਵਾਂ ਬੋਏ ਨਵਾਂ ਪਈਏ ਨਾ ਬੰਦਾ ਉਹ ਨਾ ਮਾਤੀ ਬੰਦੇ ਕਰ ਰਹੇ ਨੇ ਸਰਕਾਰ ਵਾਲੇ ਕਿ ਸਮਾਂ ਕਿਸੇ ਲੋਡਰੀ ਚ ਘਟਾਉਂਦੇ ਨੇ ਜਾਂ ਲੋਕਾਂ ਕੋਈ ਨੋਟੀਫਿਕੇਸ਼ਨ ਹੀ ਯਾਦ ਦਿੰਦੇ ਤਾਂ ਕਾਰਨ ਕੀ ਹੈ ਨਸ਼ਾ ਕਿਉਂ ਨਹੀਂ ਹਟਦਾ ਹੁਣ ਮੇਰੀ ਗਲੀ ਹੁਣ ਤੁਹਾਨੂੰ ਮੈਂ ਗੱਲ ਦੱਸਦਾ ਮੈਨੂੰ ਫੋਨ ਆਉਂਦੇ ਨੇ ਵੀ ਭਾਈ ਸਾਡੀ ਗਲੀ ਚ ਨਸ਼ਾ ਵਿਕਦਾ ਸਾਡੇ ਪਿੰਡ ਮਾਸ਼ਾ ਵਿਕਦਾ ਸਾਡੇ ਆਮਾਸ਼ਾ ਵਿਕਦਾ ਮੈਂ ਉਹਨਾਂ ਨੂੰ ਕਹਿਣਾ ਭਾਈ ਸੋਡੀ ਗਲੀ ਚ ਨਸ਼ਾ ਵਿਕਦਾ ਇੱਕ ਬੰਦਾ ਵੇਚਦਾ ਪਤਾ ਨਹੀਂ ਗੁਰਜੀਤ ਸਿੰਘਾ ਖੰਡੂਰ ਸਾਹਿਬ ਤੋਂ ਉਹਨਾਂ ਦੇ ਮਾਤਾ ਜੀ ਅਨਾਉਂਸ ਕਰਨਗੇ ਜਾਂ ਭਾਈ ਅਮਰਪਾਲ ਜੀ ਅਨਾਉਂਸ ਕਰਨਗੇ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ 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 ਸਿੱਕੀ ਆਂਡਾ ਤੇਰਾ ਸ਼ਹਿਰ ਆ ਸੁਨਾਮ ਤੁਨੀ ਕਾਲ ਮੈਨੂੰ ਭਾਈ ਲੱਗਦਾ ਭਾਈ ਅਮਰਪਾਲ ਸਿੰਘ ਆਪ ਐਕਸੈਪਟ ਕਰਨਗੇ ਜੇ ਖੜੇ ਹੋਣਗੇ ਤਾਂ ਬਹੁਤ 20 ਤੋਂ ਬਾਹਰ ਹੁੰਦਾ ਕਾ ਰਸਤਾ ਉਹਨਾਂ ਦਾ ਇੱਕ ਹੈ ਚਲੋ ਆਪਣਾ ਮੁੱਦਾ ਹੋਰ ਹੈ ਜਦੋਂ ਉਹਨਾਂ ਨੂੰ ਮਨੋਂ ਐਲਾਨ ਹੋਗਾ ਜਦੋਂ ਆਪਾਂ ਇਸ ਤੇ ਸਪੈਸ਼ਲ ਬਿਊਰੋ ਪਾਵਾਂਗੇ ਲੋਕਾਂ ਨੂੰ ਵੀ ਕਹਾਂਗੇ ਤਾਂ ਜੀ ਉਹ ਕੀ ਹੈ ਗੱਲ ਆ ਵੀ ਨਸ਼ਾ ਲੋਕ ਕੀ ਚਾਹੁੰਦੇ ਨੇ ਵੀ ਹਰੇਕ ਥਾਂ ਹੁਣ ਆਪਾਂ ਜਾਈਏ ਆਪਾਂ ਹੁਣ ਹਰੇਕ ਗਲੀ ਹਰੇਕ ਮੰਦਰ ਹਰੇਕ ਪਿੰਡ ਕਿਵੇਂ ਜਾ ਸਕਦੇ ਆ ਯਾਰ ਹਨਾ ਆਪਣਾ ਪੁਲਿਸ ਆਪਣਾ ਬਰੋਲ ਕਰਦੀ ਹੈ ਸਰਕਾਰ ਆਪਣੇ ਵਿਰੁੱਧ ਨੇ ਤੁਸੀਂ ਇੱਕ ਮੰਦ ਲਾ ਲਾਓ ਜਾਂ ਇੱਕ ਗਲੀ ਲਾ ਲਓ ਇੱਕ ਬਲੇਕ ਹੀ ਆਉਂਦਾ ਵੇਚਣ ਆਲਾ ਤੁਸੀਂ ਸਾਂਝ ਲੋ ਉਸ ਮੱਲੇ 'ਚ ਕੋਈ ਇੱਕ ਮਾਂ ਦਾ ਪੁੱਤ ਨਹੀਂ ਇੱਕ ਕੋਈ ਮਰਦ ਸੂਰਮਾ ਨਹੀਂ ਵੀ ਆਪਦੇ ਮੱਲੇ 'ਚ ਉਹ ਨਸ਼ੇਵਰਦ ਬੋਲ ਪੇ ਖੜਾ ਹੋ ਜੇ 11 ਬੋਲਣ ਦੀ ਧੀਰ ਹੈ ਤੁਹਾਡੇ ਨਾਲ 4 ਜਣੇ ਉੱਠ ਕੇ ਦਰਪੈਣਗੇ ਯਾਰ ਲੋਕਾਂ ਨੂੰ ਅੱਖੀਂ ਦੇਖ ਕੇ ਮੱਖੀ ਨਿੱਗਲ ਦੀ ਆਤ ਪੈ ਗਈ ਅੱਖਾਂ ਸਾਹਮਣੇ ਸਭ ਕੁਝ ਹੁੰਦਾ ਚੁੱਪ ਕਰ ਜਾਂਦੇ ਆ ਆਪਾਂ ਨੇ ਕੀ ਲੈਣਾ ਹੈ ਗਵਾਂਡੀਆਂ ਦੇ ਦੇਖਦਾ ਕੋਈ ਵੇਚਦਾ ਕੋਈ ਜਿਵਾਕ ਵੇਚਦਾ ਨੂੰ ਮਾਮਾ ਰੋਕਣ ਲੱਗ ਜਾਂਦੀਆਂ ਨੇ ਬੋਲਦਾ ਤਾਂ ਕੀ ਲੈਣਾ ਤੂੰ ਕੱਲਾ ਜੰਮੇਗਾ ਯਾ ਕੋਈ ਬੁੜਾ ਠੇਰਾ ਬੋਲਦਾ ਉਹ ਜਿਨ੍ਹਾਂ ਦੇ ਮਰ ਗਏ ਉਹ ਵੀ ਨਹੀਂ ਬੋਲਦੇ ਜਿਨ੍ਹਾਂ ਨੇ ਨਸ਼ੇ ਖਾ ਖਾ ਮਰ ਗਏ ਉਹ ਵੀ ਨਹੀਂ ਬੋਲਦੇ ਜਿਨ੍ਹਾਂ ਨੇ ਖਾ ਰਹੇ ਉਹਨਾਂ ਨੇ ਬੋਲਣਾ ਕੀ ਹੈ ਪਿੰਡ ਪਿੰਡੇ ਇਹੀ ਹਾਲ ਹੈ ਘਰ ਘਰ ਗਲੀ ਗਲੀ ਇਹੀ ਹਾਲ ਹੈ ਹਰੇਕ ਗਲੀ 'ਚੋ 2-4 ਬੰਦੇ ਬੋਲਣ ਲੱਗ ਜਾਨਾ ਤਾਂ ਸਵਾਦ ਹੈ ਨਸ਼ਾ ਕਿੱਤੋਂ ਵੇਚੂ ਕੀ ਮਜਾਲ ਹੈ ਵੇਚਣ ਵਾਲਿਆਂ ਦੀ ਦੁਕਾਨਾਂਆਂ ਤੇ ਵਿਖੀ ਜਾਂਦਾ ਨਸ਼ਾ ਮੈਂ ਕਿੰਨੀ ਬੰਦ ਕਰਾਉਣਾ ਫੇਰ ਖੁੱਲ ਜਾਂਦੀਆਂ ਬੰਦ ਕਰਾਉਣਾ ਫੇਰ ਖੁੱਲ ਜਾਂਦੀਆਂ ਨੇ ਇੰਨੀਆਂ ਜਿਹਾ ਬੰਦ ਕਰਾ ਲਾ ਬਿਸ਼ਰਮ ਮੋਟੀ ਚામੜੀ ਦੇ ਨੇ ਕੋਈ ਸ਼ਰਮੀ ਨਾਂ ਦੀ ਸ਼ਰਮ ਕਿੰਨਾ ਜੀਨਸ ਨਿਕਲ ਗਿਆ ਫੇਸਬੁੱਕਾਂ ਤੇ ਛੇਤਰਾਂ ਦੇ ਹਾਰ ਤੱਕ ਪਾਤੇ ਲੜਾਈਆਂ ਹੋ ਗਈਆਂ ਕਿੰਨੇ ਵਾਰ ਕੋਈ ਸ਼ਰਮ ਨਹੀਂ ਮੰਦੇ ਹਾਂ ਬਾਈ ਜੀ ਇਤੋਂ ਕਰਦੇ ਆ ਕੋਈ ਗੱਲ ਆਪਾਂ ਤਾਂ ਕੌਣ ਹੁੰਨੇ ਆ ਉਹਦਾ ਉਹਨਾਂ ਦਾ ਆਪਣਾ ਉਹ ਉਹਨਾਂ ਦਾ ਆਪਣਾ ਵਿਚਾਰ ਆ ਵੀ ਕੀ ਹਾਂ ਦਾ ਹਾਂ ਜਮਾ ਬਾਈ ਤੇ ਨਸ਼ਾ ਕਿਵੇਂ ਨਾ ਖਤਮ ਹੋਵੇ ਹੁਣ ਬੋਟਾਂ ਨਾਲ ਪਿੱਛੇ ਨਾਲ ਆळ्या ਪਿੱਛੇ ਕਿਵੇਂ ਹਰਲ ਹਰਲ ਕਰਦੇ ਫਿਰਦੇ ਨੇ ਇੱਕ ਪਾਰਟੀ ਵਿੱਚ ਆ ਨਹੀਂ ਜਾਂਦਾ ਕੋਈ ਗੌਣ ਵਾਲਾ ਕੰਜਰ ਆਏ ਉਹਦੇ ਪਿੱਛੇ ਹਰਲ ਹਰਲ ਆਪ ਦੀ ਗੱਲ ਹੀ ਕਿ ਨਸ਼ਾ ਬਿਦੁਰਾ ਢਾ ਸਕਦਾ ਹੁਣ ਮੈਂ ਲਿਖ ਕੇ ਪਾਇਆ ਵੀ ਆਪਣੇ ਕੋਲ ਹੁਣ ਟਾਈਮ ਹੈ ਹੁਣ ਆਪਣੇ ਕੋਲ ਮਹੀਨੇ ਦੋ ਨੇ ਮੈਂ ਸਾਨੂੰ ਬਾਰੀ-ਬਾਰੀ ਜਗਾ ਰਿਹਾ ਐ ਸਾਨੂੰ ਲਿਖ ਕੇ ਸਵਾਲ ਪਾਏ ਸਵਾਲ ਕਰ ਰਹੇ ਨੇ ਮਾਮਾਵਾਂ ਦਾ ਵੱਧ ਹੱਕ ਹੈ ਮਾਮਾਵਾਂ ਵੱਧ ਸਵਾਲ ਕਰਨ ਮਾਈਆਂ ਵੱਧ ਸਵਾਲ ਕਰਨ ਕਿਉਂ ਬੰਦਿਆਂ ਦਾ ਬੈਰ ਰੱਖ ਲੈਦੇ ਨੇ ਪਰ ਬੰਦਿਆਂ ਦੇ ਪਰਚੇ ਪਵਾਉਣੇ ਝੂਠੇ ਮਾਮਾਵਾਂ ਵੱਧ ਸਵਾਲ ਕਰਨ ਭੈਣਾ ਵੱਧ ਸਵਾਲ ਕਰਨ ਨਸ਼ਾ ਵੇਚਣ ਵਾਲਿਆਂ ਵਾਸਤੇ ਡਿਡਰਾਣੂ ਹਣੇ ਨਾ ਇਹ ਬਾਹਰੋਂ ਮਰੋੜੇ ਦਿਨੋਂ ਛੋਡੇ ਪਿੰਡ ਚ ਆਉਂਦੇ ਵੀ ਆਹ ਫੁਲਾਣੇ ਫਨ ਨਸ਼ਾ ਵੇਖਦਾ ਬੰਦ ਕਰਾ ਇਹਨਾਂ ਦੇ ਚਮਚੇ ਦੋ ਚਾਰ ਹੁੰਦੇ ਨੇ ਹਰੇਕ ਪਿੰਡ 'ਚ ਉਹ ਇੱਥੇ ਵੀ ਆ ਕੇ ਉਂਗਲੀ ਕਰਦੇ ਨੇ ਉਹ ਇਹ ਜੇ ਲੋਕਾਂ ਤੋਂ ਉਹਨਾਂ ਨੂੰ ਉਹਨਾਂ ਨੇ ਜਵਾਬ ਵੀ ਨਸ਼ੇ ਕਰਦੇ ਨੇ ਜਾਂ ਨਸ਼ੇ ਵੇਚਣ ਵਾਲੀ ਮੂਹਰੇ ਲਾਏ ਹੋਏ ਹਰੇਕ ਬਾਟੀਆਂ ਨੇ ਲਗਭਗ ਲੀਡਰਾਂ ਵੀ ਮੈਂ ਕਹਣਾ ਹੈ ਭ੍ਰਸ਼ਟਾਚਾਰ ਕਰਿਆ ਹੋਇਆ ਇਹਨਾਂ ਨੇ ਆ ਜਿਹੜੇ ਬਕਿਆਉਂਦੇ ਜਾਂ ਨਸ਼ੇ 'ਚ ਕੋਈ ਨਾ ਕੋਈ ਰੋ ਰਿਹਾ ਜਾਂ ਬਕਿਆਉਂਦੇ ਨੇ ਉਹਨਾਂ ਤੋਂ ਦੂਰ ਹੋਣਾ ਗੁਰਦੁਆਰਾਂ ਜਾਣ ਪਿੰਡਾਂ ਦੇ ਵਿੱਚ ਪੁੱਛੋ ਪਹਿਲਾ ਕਾਨੂੰਨੀ ਤੁਹਾਡੇ ਪਿੰਡ ਚ ਕਿੱਥੇ ਨਸ਼ਾ ਵਿਕਦਾ ਹੈ ਹਜੇ ਤੱਕ ਕਿਸੇ ਲੀਡਰ ਨੇ ਇਹ ਪੁੱਛਿਆ ਵੀ ਤੁਹਾਡੇ ਪਿੰਡ ਚ ਕਿੰਨੀਆਂ ਮੋਤਾ ਹੋ ਗਈਆਂ ਇਸੇ ਨਾਲ ਜ਼ਿੰਮੇਵਾਰ ਕੌਣ ਹੈ ਪੁਰਾਣੀਆਂ ਸਰਕਾਰਾਂ ਛੱਡੋ ਮੌਜੂਦਾ ਸਰਕਾਰ ਤੋਂ ਪੁੱਛੋ ਮੌਜੂਦਾ ਸਰਕਾਰ ਆਪਾਂ ਨੂੰ ਵਾਅਦਿਆਂ ਨਾਲ ਲੈ ਕੇ ਆਏ ਸੀ ਆਪਾਂ ਸਾਰੇ ਮੈਂ ਵਿੱਚ ਸ਼ਾਮ ਅਸੀਂ ਤਾਂ ਸਵਾਲ ਕਰਨ ਦਾ ਫਰਜ਼ ਹੈ ਮਰਦੋ ਉੱਠੋ ਜਾਗੋ ਪੰਜਾਬੀਓ ਆਪਾਂ ਇੱਕ ਕੜੀਲੀ ਕੌਮ ਹੈ ਪੰਜਾਬੀ ਦਾ ਮਤਲਬ ਪੰਜਾਬੀ ਉਹ ਪੰਜਾਬੀ ਮਤਲਬ ਹਰੇਕ ਪੰਜਾਬੀ ਸੱਚਾ ਸੁੱਚਾ ਸਾਫ ਹਰੇਕ ਰਾਜਨੀਤੀ ਤਰ ਤੋਂ ਤੁਸੀਂ ਇਹ ਸਵਾਲ ਕਰਨਾ ਹੈ ਖਾਸ ਕਰਕੇ ਜੋ ਸੱਤਾ ਚ ਹੈ ਹਾਂ ਭਾਈ ਸਰਕਾਰਾਂ ਮੈਡੀਕਲ ਮਿਲਿਆ ਹੋਇਆ ਕਰਮ ਸਿੰਘ ਕੰਬੋਜਾ ਮੋਟਾ ਹੱਤਾ ਜਾਂਦਾ ਸਰਕਾਰਾਂ ਮੜਿਓ ਸਰਕਾਰਾਂ ਨੂੰ ਮੋਟਾ ਹੱਤਾ ਜਾਂਦਾ ਐ ਮੈਨਿਆਂ ਨੂੰ ਪੋਸਾਂ ਨੂੰ ਚੰਦਾ ਦਿੰਦੇ ਨੇ ਘੱਟ ਦਿਨ ਦੀ 10-10 ਲੱਖ ਦੀ ਸੇਲ ਹੈ ਇਹਨਾਂ ਦੀ 15-15 ਲੱਖ ਦੀ ਸੇਲ ਹੈ ਕਿੱਟਿਆਂ ਆਂ ਦੀ ਵੱਡੇ ਗਰੀਬ ਗੁਰਦੇ ਫੜ ਕੇ ਅੰਦਰ ਮੂਡ ਦਿੰਦੇ ਨੇ ਵਿਚਾਰੇ ਕਰਾਮ ਦੋ ਗ੍ਰਾਮ ਪੀਣ ਵਾਲੇ ਤੇ ਨਗਰਮ ਪੀਣ ਵਾਲੇ ਉਹ ਤਾਂ ਮਰੀਜ਼ ਨੇ ਉਹਨਾਂ ਮਰੀਜ਼ਾਂ ਦਾ ਕੋਈ ਵੀ ਕੰਮ ਹੀ ਫਾਇਦਾ ਚੱਕ ਸਕਦਾ ਆ ਆਪਦੇ ਚਲਝਾਲਾਂ ਮੇਰੇ ਲੜਾਈਆਂ ਝਗੜੇ ਫੇਰ ਅੱਜ ਸਵੇਰੇ ਮੈਨੂੰ ਕੋਈ ਬੰਦਾ ਕਹਿੰਦਾ ਬੁਲਾ ਮੈਥਾ ਭਾਈ ਚੇਲੀ ਪਟਲੀ ਪਤਾ ਨਹੀਂ ਕੀ ਖੋਲਿਆ ਗੱਡੀ ਤੇ ਕਹਿੰਦਾ ਬਰਨਾ ਤੇ ਮੈਂ ਬਰਨਾ ਗੱਡੀ ਤੇ ਕਹਿੰਦਾ ਮੁੰਡੇ ਆਏ ਨਾਲ ਦੇ ਸੀ ਜਿਵੇਂ ਵਧੀਆ ਦੇਖਣ ਨੂੰ ਲੰਬੇ ਲੱਗੇ ਕਹਿੰਦਾ ਖੋ ਕੇ ਲੈ ਗਏ ਮਾ ਅੱਛਾ ਠੀਕ ਆ ਮਾ ਤੇ ਕਹਿੰਦਾ ਉਸਨੇ ਭਰ ਲਿਆ ਉਹ ਮਾਂ ਚੰਗਾ ਕਰਿਆ ਫੜ ਲੇ ਚੁਲਾਂ ਦੇ ਚੀਨੀ ਪੱਟੀ ਨਹੀਂ ਪੱਟੀ ਕਾਦੇ ਵਾਸਤੇ ਮਾਂ ਉਹਨਾਂ ਨੇ ਆਪ ਦੇ ਘਰੇ ਦਿੱਤੀ ਪੱਟ ਕੇ ਜਾਂ ਉਹਨਾਂ ਨੇ ਆਪ ਦੇ ਕੋਠੀ ਬੁਵਾਤੀ ਆ ਦੇ ਮਾਪਿਆਂ ਦੇ ਹੁੰਦੇ ਸੀ ਕੀ ਕਰਿਆ ਉਹਨਾਂ ਨੇ ਭਰਨਾ ਗੱਡੀ ਦੇ ਚੀਨੀ ਚੋ ਪੱਟੀ ਕਾਰਨ ਕੀ ਪੈ ਗਿਆ ਉਹ ਕਿਹੜੇ ਕਾਰਨ ਜਾਣਗੇ ਤੂੰ ਆਏ ਦੱਸ ਉਹ ਚੀਨੀ ਪੱਟ ਕੇ ਕਿਹੜੇ ਕਾਰਨ ਚਲੇ ਜਾਣਗੇ ਉਹਨਾਂ ਨੂੰ ਦਿਉਣੀ ਫੜਦੇ ਉਹਨਾਂ ਨੂੰ ਪੁੱਛਣ ਵੀ ਤੁਸੀਂ ਚੇਨੀਆਂ ਪੱਟ ਕੇ ਲੁਕਾਂ ਖੋਆਂ ਕਰਕੇ ਉਹ ਲੁਕਾਂ ਖੋਆਂਦੀਆਂ ਰਾਤ ਨੂੰ 8 ਵਜੇ ਤੋਂ ਬਾਅਦ ਕਿਸੇ ਮਰਦੀ ਸੜਕ ਦੇ ਜਗਾਹ ਕਿ ਜਾ ਕੇ ਬਹਿ ਜਾਓ ਸਾਡੀ ਗਲੀ ਚ ਇੱਕ ਬਜ਼ੁਰਗ ਮਾਤਾ ਵਿਚਾਰੀ ਜਮਾ ਪਰਸੋ ਤੋਂ ਪਰਸੋਕੇ ਲਹਿ ਗਈ ਹਾਲੇ ਤੱਕ ਕੋਈ ਨਹੀਂ ਫੜੇਗੇ 9 ਦਿਨ ਹੋ ਗਏ ਅੱਜ ਪੂਰੇ ਮੁੰਡੇ ਨੂੰ ਇੱਕ ਹੈਂਡੀਕੈਪ ਮੁੰਡੇ ਨੂੰ ਇੱਕ ਗਰੀਬ ਮੁਕਰ ਦੇ ਗਰੀਬ ਗਰੀਬ ਕਹਿਣ ਦਾ ਮਤਲਬ ਆਕਰ ਉਹਦੇ ਕੋਲ ਫੈਕਟਰੀਆਂ ਮੋਟਰੀਆਂ ਨੂੰ ਆਹ ਬਲੈਕਮੇਲਿੰਗ ਵਾਲਾ ਕੰਮ ਚੱਲਿਆ ਹੋਇਆ ਨਵਾਂ ਨਸ਼ੇ ਵਾਲੀਆਂ ਬੱਚੀਆਂ ਲਾ ਕੇ ਹਨਾ ਉਹ ਪਰੰਦਾ ਉਹ ਠੀਕ ਹੈ ਹਨਾ ਨਸ਼ੇ ਵਾਲੀਆਂ ਬੱਚੀਆਂ ਲਾ ਕੇ ਕਰਨ ਦਾ ਕੰਮ ਚੱਲਿਆ ਹੋਇਆ ਦਾ ਉਹ ਵੀ ਬਲੈਕਮੇਲ ਕਰਦੇ ਆ ਵੀਡੀਓ ਬਣਾ ਕੇ 8 ਦਿਨ ਹੋ ਗਏ 9 ਦਿਨ ਹੋ ਗਏ ਦਰਖਾਸਤ ਦਿੱਤੀ ਨੂੰ ਪੁਲਿਸ ਤੋਂ ਤੇ ਕਾਰਵਾਈ ਨਹੀਂ ਹੋਈ ਮਾਨਸਾ ਨਾਲ ਐਸਐਸਪੀ ਨੂੰ ਦਰਖਾਸਤ ਦੇ ਗਿਆ ਨਾਲ ਵੀਡੀਓ ਹੈ ਵੀਡੀਓ ਵੀ ਸਿਨਮਾ ਚਲਾ ਕੇ ਪਾਉਂਗਾ 2-3 ਦਿਨ ਹੋਰ ਵੇਟ ਕਰਨਾ ਹੈ ਕਾਰਵਾਈ ਨਹੀਂ ਕਰਦੇ ਇਨਾ ਮਰੇ ਹੋਏ ਨੇ ਤਾਨੂੰ 2 ਲੱਖ ਮੰਗ ਲੈ ਮੇਰੇ ਵੀ 2 ਲੱਖ ਦੇ ਰਹੀ ਦੀ ਬੂੜੇ ਪਾਉਗਾ ਡਰ ਜਾਂ ਨਾ ਹੇਰ ਸ਼ਹਿਰ 'ਚੇ ਕੰਮ ਚੱਲਿਆ ਹੋਇਆ ਲੇਕੇ ਨੇ ਕਿ ਆਪਣੇ ਜਮਾਕ ਨੇ ਆਪਣੇ ਭਾਈ ਨੇ ਆਪਣੀਆਂ ਕੁੜੀਆਂ ਨੇ ਜੋ 6-7ੰਦੇ 'ਚ ਫਸ ਰਹੇ ਨੇ ਰੌਣਾ ਸਾਰਾ ਨਸ਼ੇ ਦਾ ਹੈ ਜੜ ਨਸ਼ੇਰੀ ਹੈ ਹੁਣ ਇਹ ਕਹਿਣਗੇ ਅਸੀਂ ਨਸ਼ਾ ਖਤਮ ਕਰਾਂਗੇ ਇਹਨਾਂ ਨੂੰ ਆ ਖਤਮ ਨਹੀਂ ਕਰਾਂਗੇ ਕਹਿੰਦੇ ਖਤਮ ਕਰੋ ਸਾਡੇ ਪਿੰਡ 'ਚ ਇੱਥੇ ਵਿਕ ਰਿਹਾ ਹੈ ਮੌਜੂਦਾ ਬਾਹ ਭਰ ਕੇ ਲੈ ਆਇਆ ਕਰੋ ਸਵਾਲ ਕਰਿਆ ਕਰੋ ਕਰ ਰਹੇ ਨੇ ਬਹੁਤ ਲੋਕ ਕਰ ਰਹੇ ਨੇ ਵਧ ਤੋਂ ਵਧ ਕਰੋ ਭਾਈ ਅਮਰਤਬਾਲ ਬਾਰੇ ਸਵਾਲ ਕਰੋ ਬੰਦੀ ਸਿੰਘਾਂ ਬਾਰੇ ਸਵਾਲ ਕਰੋ ਗRAND ਸਾਬੀਆਂ ਬਿਆਰਮੀਆਂ ਬਾਰੇ ਸਵਾਲ ਕਰੋ ਹੋਰ ਧਾਰਮਿਕ ਗ੍ਰੰਥੀਆਂ ਦੀਆਂ ਬਿਆਦਮੀਆਂ ਕਰਨ ਉਹਨਾਂ ਬਾਰੇ ਸਵਾਲ ਕਰੋ ਜਾਤਾਂ ਪਾਤਾਂ ਦੇ ਨਾਂ ਤੇ ਸਾਨੂੰ ਲੋਕ ਪਲੜਾਉਂਦੇ ਉਹਨਾਂ ਬਾਰੇ ਸਵਾਲ ਕਰੋ ਵੀ ਉਹਨਾਂ ਨੂੰ ਤੁਸੀਂ ਸਿਕਿਉਰਟੀਆਂ ਦੇ ਰੱਖੀਆਂ ਨੇ ਜਿਹੜੇ ਸਾਨੂੰ ਜਾਤਾਂ ਪਾਤਾਂ ਨਾਂ ਤੇ ਬੰਡੀਆਂ ਭਵਾਉਂਦੇ ਨੇ ਰੋਜ਼ ਗਲਤ ਬੋਲਦੇ ਨੇ ਕਦੇ ਸਾਡੇ ਹੀਰ ਸਿੰਘਾਂ ਬਾਰੇ ਗਲਤ ਬੋਲਦੇ ਨੇ ਧਾਰਮਿਕਾਂ ਸਾਡੇ ਆਪ ਦੀ ਭਾਈਚਾਰਾ ਗਲਤ ਬੋਲਦਾ ਹੈਗਾ ਉਹ ਕਿੱਥੇ ਜਾਊਗਾ ਇਹਨਾਂ ਦੇ ਇੰਨੇ ਵਾਰ ਕੌਣ ਹੈ ਸਾਡੇ ਪੇਜ ਦੂਜੇ ਬੰਦ ਕਰਨੇ ਹੁੰਦੇ ਨੇ ਪੇਜ ਕਾਹ ਤੋਂ ਨਹੀਂ ਬੰਦ ਕਰੇ ਜਾਂਦੇ ਭਾਈ ਸੁਖਨੇ ਚਰਨਵੀਰ ਸਿੰਘ ਰਾਣਾ ਸਭ ਤੋਂ ਮਾੜੀ ਚੀਜ਼ ਹੈ ਸਰਕਾਰ ਐਨਡੀਐਸ ਤੋਂ ਬੰਦ ਕਰ ਰਹੀ ਹੈ ਕਮਾਈ ਸਰਕਾਰਾਂ ਦੀਆਂ ਫੈਕਟਰੀਆਂ ਆਪ ਦੀਆਂ ਨੇ ਖਾ ਕੇ ਮਰਦੇ ਨੇ ਜਮਾਕ ਬੱਚਾ ਜੰਮਣ ਯੋਗ ਨਹੀਂ ਰਹਿੰਦੇ ਸਨੇਚਰ ਖਾ ਕੇ 3 ਮਹੀਨੇ ਪਾਣੀ ਬੰਦ ਜਾਂਦਾ ਖੂਨ ਐਨਾ ਮਾੜਾ ਰਿਹਾ ਡਾਕਟਰ ਹਰਸ਼ਿੰਦਰ ਕੌਰ ਬਦਲਿੰਦਾ ਮੈਂ ਐਮ ਜੀ ਐਕੋ ਬੋਲ ਦੱਸ ਦਿੰਦੀ ਐ ਇੱਕ ਡਾਕਟਰ ਦੱਸਦਾ ਮੈਂ ਸਨੇਚਰ ਨੁਕਸਾਨ ਹਾਂ ਇਹਨਾਂ ਦੇ ਆਪ ਦੇ ਜਮਾਕ ਖਾਣ ਉਹ ਪੰਜਾਬ ਆਜਾ ਬੱਪੂ ਤੂੰ ਹੈ ਕਿਥੋਂ ਹੈ ਪਹਿਲਾਂ ਤਾਂ ਤੇਰਾ ਅਸਲੇ ਦਾ ਨਹੀਂ ਹੈਗਾ ਪਹਿਲਾਂ ਤੂੰ ਹੁਣ ਮੈਂ ਤੈਨੂੰ ਗਾਲ ਦੇ ਸਕਦਾ ਮੈਂ ਤਾਂ ਕਹਿਣਾ ਅਸਲ ਹਾਲ ਆਜ਼ਾਦੀ ਆ ਜਾ ਲਈਏ ਆਇਆ ਮੇਰੇ ਕੋਲੇ ਮੈਂ ਆ ਬੈਠਾ ਆਪਣੇ ਖੇਤ ਤੂੰ ਨਾਲ ਤੁਰ ਮੇਰੇ ਤੁਸੀਂ ਨਾਕੜੀਆਂ ਜਿਹੜੀਆਂ ਮਣਾ ਕੇ ਯਾਦੀਆਂ ਭਾਲ ਦੋ ਯਾਰ ਨਾਕੜੀਆਂ ਆਂਦਾ ਯਾਦੀਆਂ ਮਿਲਦੀਆਂ ਨਹੀਂ ਮਾਂ ਦਾ ਪੁੱਤਾ ਘੜੋਕਰ ਕੇ ਸਾਹਮਣੇ ਤੁਰ ਮੇਰੇ ਨਾਲ ਆਇਆ ਲੈਨੇ ਆ ਯਾਦੀ ਦੱਸ ਕਿਥੋਂ ਲਈਏ ਕੀ ਤੋਂ ਲਈਏ ਯਾਦੀ ਕਿਵੇਂ ਲਈਏ ਇਹ ਯਾਦੀ ਦਾ ਹੋਰ ਕੀ ਹੈ ਅਕਲ ਨਹੀਂ ਸ਼ਕਲ ਨਹੀਂ ਚੱਕ ਕੇ ਕਮੈਂਟ ਕਰਨ ਲੱਗੇ ਜਾਗੇ ਸਾਲਾ ਪੁੱਪੂ ਵਾ ਮੈਂ ਇੱਕ ਮੇਥਾਂ ਦੇ ਨੇ ਕਦੀ ਰਾ ਪਤਾ ਨਹੀਂ ਹੁੰਦਾ ਵਾਸਤਾ ਨਹੀਂ ਹੁੰਦਾ ਯਾਦੀ ਹੈ ਕਿਦੋ ਯਾਦੀ ਹੈ ਪੀ ਯਾਦੀ ਹੈ ਦੱਸ ਕਾਰ ਰਹੀਆਂ ਦੱਸ ਪੂਰਾ ਫੋਨ ਕਰ ਲਈ ਮੈਨੂੰ ਗੱਲ ਕਰ ਲਈ ਮੇਰੇ ਨਾਲ ਕਿੰਨਾ ਵੱਡਾ ਕਿੱਤਾ ਪੰਜਾਬ ਇਹ ਦੱਸ ਦੇ ਗੱਲ ਨਸ਼ੇ ਦੀ ਹੋਈ ਜਾਂਦੀ ਹੈ ਗੱਲਾਂ ਹੋਰ ਹੀ ਲਾ ਕੇ ਵਿੱਚ ਬਹਿ ਜਾਂਦੇ ਕਦੇ ਕੁਝ ਕਰੇ ਜ਼ਿੰਦਗੀ ਅਜ ਤੱਕ ਨਸ਼ੇ ਬਰਦ ਨਸ਼ੇ ਬਰਦ ਨੜੋ ਨਸ਼ੇ ਬਰਦ ਆਪੀ ਅਜਾਮ ਹੈ ਸੋਚ ਜਾਂ ਲੋ ਜੂ ਨੌਜਵਾਨ ਸਿੱਖੀ ਨੂੰ ਮੁਰਿਆ ਹੋਗੇ ਘਰਾਂ ਨੂੰ ਮੁਰਿਆ ਹੋਗੇ ਆਪਣੀ ਯਾਦੀ ਹੈ ਜਦੋਂ ਬੱਚੇ ਸਿੱਖੀ ਨੂੰ ਆ ਗਏ ਆਨੇ ਘਰ ਆਉਂ ਗਏ ਨਸ਼ੇ ਨੇ ਆਪ ਨੂੰ ਗੁਲਾਮ ਬਣਾ ਰੱਖਿਆ ਨਸ਼ੇ ਤੋਂ ਆਜ਼ਾਦ ਹੋਵੋ ਪਹਿਲਾਂ ਪਹਿਲਾਂ ਨਸ਼ੇ ਤੋਂ ਆਜ਼ਾਦੀ ਪਾਓ ਫੇਰ ਫੇਰ ਆਜ਼ਾਦੀ ਹੈ ਪਹਿਲਾਂ ਨਸ਼ੇ ਤੋਂ ਦੂਰ ਹੋਵੋ ਆਪਣੇ ਬੱਚਿਆਂ ਨੂੰ ਦੂਰ ਕਰੋ ਆਪਣੇ ਬੱਚੇ ਜਿਹੜੇ ਖਾਂਦੇ ਨੇ ਉਹਨਾਂ ਨੂੰ ਤੰਗ ਪਰੇਸ਼ਾਨ ਨਾ ਕਰੋ ਉਹਨਾਂ ਨੂੰ ਮਹਿਣਾ ਨਾ ਮਾਰੋ ਨਾ ਪੁੱਤ ਭਾਈ ਕਰਕੇ ਮੋੜ ਕੇ ਨਾ ਹਰਾਕਾ ਲਿਓ ਚਾਦਰਾਂ ਦੇ ਦਹਾਰੇ ਹੋ ਜਾਣਗੇ ਫਿਰ ਉਹ ਲੈ ਕੇ ਦੇਣਗੇ ਹਨਾ ਯਾ ਮਯਾਦ ਵੀਰੇ ਮੇਰੀ ਗੱਲ ਸੁਣ ਮੇਰਾ ਨੰਬਰ ਲੈ ਲੈ ਮੈਨੂੰ ਫੋਨ ਕਰ ਲੈ ਇੱਥੇ ਕਿਉਂ ਬਗਾਈ ਮਾਰੀ ਜਾਣਾ ਆਪਦੀ ਅਸਲੀਅਤ ਦੇ ਲਈ ਇਹੜੇ ਤੂੰ ਮੈਂ ਦੇਖ ਲਾ ਜੋਧੇ ਜਰਵਾਨ ਦਾ ਪੁੱਤ ਹੈ ਤੂੰ ਹੀ ਬਗਾਈ ਮਾਰੀ ਜਾਣਾ ਤੂੰ ਗੱਲ ਹੈ ਦੀ ਨਕਲੀ ਈਡਿ ਬਣਾ ਲੈਣਾ ਤੁਸੀਂ ਚੱਲ ਤੂੰ ਤੱਕੜਾ ਭਾਈ ਅਸੀਂ ਤਾਂ ਮਾੜੇ ਸਹੀ ਹਣਾ ਭਾਈ ਜਿਵੇਂ ਦੇਵਾਂਗੇ ਫੈਨ ਦੀ ਸਿੱਧੂ ਦਾ ਆਪਣਾ ਫਰਜ਼ ਹੈ ਦੇਣਾ ਦੇਵਾਂਗੇ ਤੇ ਹਮਾਂ ਕੋਈ ਗੱਲ ਨਹੀਂ ਵੇ ਪਰਿਵਾਰ ਉਹ ਪਹਿਲਾਂ ਐਲਾਨ ਹੋਣ ਦਾ ਪੱਕਾ ਹਨ ਫੇਰ ਗੱਲ ਕਰਾਂਗੇ ਹੁਣ ਤੁਸੀਂ ਐ ਦੱਸੋ ਮੈਨੂੰ ਸਵਾਲ ਕਰੋ ਜੋ ਆਪਣੇ 12 ਚਾਉਂਦੇ ਆ ਬਾਹਾਂ ਮਰੋੜ ਕੇ ਉਹਨਾਂ ਦੀਆਂ ਜੱਜ ਕੇ ਫੇਰ ਹੱਲ ਹੋਣਾ ਫੇਰ ਇਹ ਨਸ਼ੇ ਦਾ ਮਕਾਓ ਹੋਣਾ ਜਦੋਂ ਆਉਂਦੇ ਨੇ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰੋ ਵੀ ਸਾਡੇ ਗਲੀ ਗਵਾਂਡ ਚ ਇੰਨੇ ਮਰ ਗਏ ਇੰਨੇ ਨਸ਼ਾ ਕਰ ਰਹੇ ਨੇ ਹਾਂ ਤੇ ਮੇਰਾ ਨਾਮ ਦਾ ਭਰਾਵਾ ਝੋਟਾ ਹੈ ਕਿਉਂ ਭਗਾਈ ਕੁਮਾਰੀ ਆ ਮੈਂ ਆਰਐਸਐਸ ਦੇ ਦੱਲੇ ਚਲੋ ਭਾਈ ਹੈ ਪੈਣਾ ਦਾ ਹੋ ਕਰੋ ਬਾਈਕਟ ਕਰੋ ਜਾ ਬ੍ਰਹਮੜ ਇਹਨਾਂ ਨੂੰ ਉਹ ਵਿਚਾ ਆ ਜਾਂਦੇ ਹੁਣ ਕੀ ਕਰੀਏ ਬੋਲਣ ਲੱਗ ਜਾਂਦੇ ਨੇ ਆ ਕੇ ਪਤਾ ਹੀ ਹੁੰਦਾ ਫਤਾਂ ਹੁੰਦਾ ਗੱਲ ਦਾ ਹੋਰ ਪਾਸੇ ਲੈ ਜਾਂਦੇ ਨੇ ਜਿੰਦਗੀ ਚ ਕੁਝ ਹੋਰ ਕਰਿਆ ਨਹੀਂ ਹੁੰਦਾ ਇਹਨਾਂ ਨੇ ਸੋ ਭਾਈ ਇਕੱਠੇ ਹੋ ਕੇ ਲੜੋ ਨਸ਼ੇ ਤੋਂ ਛੁਟਕਾਰਾ ਪਾਓ ਲੀਡਰ ਆਪਣੇ 12 14 ਲੀਡਰਾਂ ਦੇ ਜਮਚੇ ਆ ਕੇ ਵਿੱਚ ਹੁਣ ਹਟਦੇ ਨਹੀਂ ਕੀ ਕਰੀਏ ਹਨਾ ਹਰ ਪਿੰਡ ਚ ਲੋਕ ਖੜੇ ਹਰ ਪਿੰਡ ਚ ਨੇ ਵੀਰੇ ਹਾਂ ਹੁਣ ਤਾਂ ਖੜੇ ਹੋ ਗਏ ਲੋਕ ਜਾਗ ਗਏ ਸਹੀ ਗੱਲਾਂ ਨਿੱਕੀਆਂ ਸਿਆਂ ਸਵਾਲ ਕਰੋ ਵਾਸੇ ਇਹਨਾਂ ਨੂੰ ਲੋਕ ਆਪਣੇ ਬੱਚੇ ਬਚਾਉਣੇ ਆ ਜੇ ਆਪ ਆਪਣਾ ਫਿਊਚਰ ਬਚਾਉਣਾ ਹੈ ਆਪਣਾ ਪਰਿਖ ਜੋ ਆਪਣਾ ਬੱਚਾ ਆ ਰਹੇ ਨੇ ਅੱਗੇ ਅਗਲੀ ਪੀੜ੍ਹੀ ਇਹ ਤਾਂ ਲੰਘੀ ਪ੍ਰਾਣ ਵਾਲੀ ਤਾਂ ਜਿਹੜੀ ਹੁਣ ਆ ਰਹੀ ਹੈ ਨਵੇਂ ਵਰਤ ਹੈ 2018 15 ਤੋਂ ਬਾਅਦ ਦੀ ਜੇ ਆਪ ਇਹਨੂੰ ਬਚਾਉਣਾ ਚਾਹੁੰਦੇ ਆ ਇਹਨੂੰ ਹਰਾ-ਭਰਾ ਕਰਨਾ ਚਾਹੁੰਦੇ ਆ ਚਾਹੇ ਉਹ ਕਿਸੇ ਵੀ ਧਰਮ ਦੀ ਹੋਵੇ Hindu ਹੋਵੇ ਸਿੱਖੋਵੇ ਮੁਸਲਮਾਨ ਹੋਵੇ ਗਰੀਬ ਦੀ ਹੋਵੇ ਅਮੀਰ ਦੀ ਹੋਵੇ ਬੱਚਾ ਦਾ ਬੱਚਾ ਹੈ ਨਸ਼ਾ ਜਦੋਂ ਆਨ ਲੂਗਾ ਆ ਗੱਲ ਸਹੀ ਹੈ ਬਾਈ ਤੂੰ ਲੋਚਸਿਆ ਮੱਟ ਹੱਕ ਲੜ ਕੇ ਜਾਣੇ ਪੈਣੇ ਨੇ ਲੜੋ ਬਾਈ ਡਟ ਕੇ ਖੜੋ ਸੱਚ ਦਾ ਸਾਥ ਦਿਓ ਸੱਚ ਨਾਲ ਚੱਲੋ ਜੋ ਵੀ ਤੁਸੀਂ ਕੁਝ ਕਰ ਸਕਦੇ ਹੋ ਕਰੋ ਆਪ ਦੇ ਲੈਵਲ ਤੇ ਕਰੋ ਆਪ ਦੀ ਗਲਤੀ ਜੇ ਨਸ਼ਾ ਵੇਚਦਾ ਤਾਂ ਉਹਦਾ ਵਿਰੋਧ ਕਰਨਾ ਸ਼ੁਰੂ ਕਰੋ ਫੇਰ ਹੀ ਹੱਲ ਹੋਊਗਾ ਨਹੀਂ ਹੱਲ ਨਹੀਂ ਹੋਊਗਾ